ਇੱਕ ਪਾਸੇ Punjab ਦੇ ਕਿਸਾਨ ਪਰੇਸ਼ਾਨ ਹੋ ਕੇ ਆਪਣੀ ਸਮੱਸਿਆਵਾਂ ਦਾ ਹੱਲ ਲੱਭਣ ਲਈ ਰੇਲ ਦੀਆਂ ਪਟਰੀਆਂ ਜਾਮ ਕਰਕੇ ਅੰਦੋਲਨ ਕਰ ਰਹੇ ਹਨ, ਉੱਥੇ ਹੀ ਦੂਜੇ ਪਾਸੇ ਨੈਸ਼ਨਲ ਖੇਡਣ ਜਾ ਰਹੇ ਬੱਚੇ ਲੁਧਿਆਣਾ ਰੇਲਵੇ ਸਟੇਸ਼ਨ ਤੇ ਖਾਸਾ ਪਰੇਸ਼ਾਨ ਹੋ ਰਹੇ ਹਨ। ਕਿਸਾਨਾਂ ਦੇ ਧਰਨੇ ਕਾਰਨ ਟ੍ਰੇਨਾਂ ਲੇਟ ਹੋਈਆਂ ਤੇ ਬੱਚਿਆਂ ਅਤੇ ਪ੍ਰਬੰਧਕਾਂ ਨੇ ਕਾਫੀ ਨਿਰਾਸ਼ਾ ਜਤਾਈ ਹੈ। ਕਿਹਾ, ਜੇਕਰ ਅਸੀਂ ਸਮੇਂ ਸਿਰ ਉੱਥੇ ਨਹੀਂ ਪਹੁੰਚੇ ਤਾਂ ਖੇਡਣ 'ਚ ਪਰੇਸ਼ਾਨੀ ਹੋਵੇਗੀ।
ਜੀ, ਮੇਰਾ ਨਾਮ ਸਾਈਆ ਖਾਨ।
ਕੀ ਗੇਮ?
ਕੋਚ ਆ।
ਜੀ।
ਕਿਹੜੀ ਗੇਮ?
ਗੇਮ ਰੌਕ ਬਾਲ ਕਰਦੀ ਮੈਂ, ਇਹਦੀ ਕੋਚ ਆ।
ਠੀਕ ਹੈ। ਕਿੰਨੇ ਵਜੇ ਟ੍ਰੇਨ ਲੈਣ ਮਤਲਬ ਕਿ ਅ, ਬੈਠਣ ਵਾਸਤੇ ਆਏ ਸੀਗੇ? ਕੀ ਕੀ ਦਿੱਕਤ ਆ ਰਹੀ ਹੈ?
ਜੀ, ਅਸੀਂ ਸਾਢੇ ਸੱਤ ਛੇ ਵਜੇ ਦੇ ਇੱਥੇ ਹੀ ਖੜ੍ਹੇ ਹਾਂ ਅਤੇ ਵੇਟ ਕਰੀ ਜਾਏ, ਟ੍ਰੇਨ ਹਜੇ ਤੱਕ ਨਹੀਂ ਆਈ।
ਠੀਕ ਹੈ। ਔਰ ਅ, ਜੇ ਅਗਰ ਲੇਟ ਪਹੁੰਚ ਜਾਓ ਤਾਂ ਲੱਗਦਾ ਵਾ ਕਿ ਪਰਫਾਰਮੈਂਸ ਉੱਤੇ ਫਰਕ ਪੈ ਸਕਦਾ?
ਜੀ, ਪਰਫੋਰਮੈਂਸ ਉੱਤੇ ਤਾਂ ਫਰਕ ਪਊਗਾ ਹੀ। ਜੇ ਸਾਨੂੰ ਰੈਸਟ ਨਹੀਂ ਮਿਲੀ ਤਾਂ ਖੇਡਾਂਗੇ ਕਿਵੇਂ?
ਕੀ ਨਾਮ ਹੈ ਜੀ ਤੁਹਾਡਾ?
ਜਗਪ੍ਰੀਤ ਕੌਰ।
ਅਹ ਕਿਹੜੀ ਗੇਮ 'ਚ ਹਿੱਸਾ ਲੈਣ ਜਾ ਰਹੇ ਸੀ?
ਰੌਕ ਬਾਲ ਸੀਨੀਅਰ ਨੈਸ਼ਨਲ।
ਠੀਕ ਹੈ। ਬੇਟਾ, ਅ, ਕਿੰਨੇ ਵਜੇ ਦੇ ਇੱਥੇ ਸਟੇਸ਼ਨ ਤੇ ਟ੍ਰੇਨ ਦਾ ਇੰਤਜ਼ਾਰ ਕਰ ਰਹੇ ਹੋ? ਕੀ ਦਿੱਕਤ ਆ ਰਹੀ ਹੈ?
ਸਰ, ਅਸੀਂ ਮਾਰਨਿੰਗ ਦੇ ਹੀ ਹਾਂ ਇੱਥੇ। ਟ੍ਰੇਨਸ ਦੀ ਕਾਫੀ ਦਿੱਕਤ ਆ ਰਹੀ ਹੈ ਕਿ ਟਾਈਮ 'ਤੇ ਆ ਨਹੀਂ ਰਹੀਆਂ, ਇਸ ਕਰਕੇ ਸਾਨੂੰ ਵੇਟ ਕਰਨੀ ਪੈ ਰਹੀ ਹੈ ਇੱਥੇ ਕਾਫੀ ਟਾਈਮ ਤੋਂ।
ਲੱਗਦਾ ਵਾ ਕਿ ਅਗਰ ਤੁਸੀਂ ਲੇਟ ਪਹੁੰਚੋਗੇ, ਲੇਟ ਸੌਂਗੇ ਤਾਂ ਪਰਫਾਰਮੈਂਸ ਦੇ ਉੱਤੇ ਫਰਕ ਪੈ ਸਕਦਾ?
ਬਿਲਕੁਲ ਸਰ, ਅਗਰ ਰੈਸਟ ਨਹੀਂ ਮਿਲੂਗੀ ਬੋਡੀ ਨੂੰ ਤਾਂ ਥਕਾਵਟ ਰਹੂਗੀ, ਫਿਰ ਸੁਬਾਹ ਨਹੀਂ ਉੱਠ ਕੇ ਇੰਨਾ ਵਧੀਆ ਖੇਡਿਆ ਜਾਣਾ।
ਕੀ ਕਹਿਣਾ ਚਾਹੋਗੇ? ਰਿਕੁਐਸਟ ਕੀ ਕਿਹਨੂੰ ਕਰਨਾ ਚਾਹੋਗੇ?
ਰਿਕੁਐਸਟ ਹੈ ਵੀ ਸਰ, ਜੋ ਵੀ ਗੌਰਮੈਂਟ ਹੈ ਹੈ ਨਾ, ਵੀ ਧਰਨਾ ਚੱਕਿਆ ਜਾਵੇ, ਉਹਨਾਂ ਦੀ ਮੰਗਾਂ ਜੋ ਵੀ ਨੇ ਪੂਰੀਆਂ ਕਰੀਆਂ ਜਾਣ, ਤਾਂ ਕਿ ਜੋ ਸਾਡੇ ਵਰਗੇ ਨੇ ਉਹਨਾਂ ਨੂੰ ਅੱਗੇ ਪ੍ਰੋਬਲਮਸ ਨਾ ਆਉਣ ਟ੍ਰੇਨਸ ਵਗੈਰਾ ਦੀ। ਜਿਨ੍ਹਾਂ ਨੇ ਪਹੁੰਚਣਾ ਟਾਈਮ ਸਿਰ, ਉਹ ਪਹੁੰਚ ਸਕਣ।
ਇੱਕ- ਇੱਕ ਹੋਰ।
ਨਾਮ ਹੈ ਔਰ ਅ, ਕਿਹੜੀ ਜਗ੍ਹਾ ਤੁਸੀਂ ਜਾ ਰਹੇ ਸੀ ਬੱਚਿਆਂ ਨੂੰ ਲੈ ਕੇ?
ਔਰ ਕੀ ਲੱਗਦਾ ਕਿੰਨਾ?
ਮੈਂ S P Dharamvir Singh, Superintendent of Police retire, volleyball international player. ਮੈਂ ਰੌਕ ਬਾਲ ਪ੍ਰੈਜ਼ੀਡੈਂਟ ਆ Punjab ਰੌਕ ਬਾਲ ਦਾ ਤੇ ਨਾਰਥ ਭਾਰਤ ਦਾ ਕਨਵੀਨੀਅਰ ਆ। ਤੇ ਅੱਜ ਅਸੀਂ ਸਟੇਸ਼ਨ ਤੇ ਖੜੇ ਹਾਂ ਸਵੇਰ ਦੇ ਸਾਢੇ ਸੱਤ ਵਜੇ ਦੇ, ਤੇ ਸਾਰੇ Punjab ਤੋਂ ਬੱਚੇ ਆ ਰਹੇ ਨੇ। ਜਿਹੜੀ ਦਿੱਲੀ ਵਿਖੇ ਚੌਵੀ ਤੋਂ ਸਤਾਈ ਖੇਡਾਂ ਹੋ ਰਹੀਆਂ ਨੈਸ਼ਨਲ ਰੌਕ ਬਾਲ ਚੈਂਪੀਅਨਸ਼ਿਪ, ਉਹਦੇ ਸੰਬੰਧ ਵਿੱਚ ਅਸੀਂ ਸਟੇਸ਼ਨ ਤੇ ਖੜੇ ਹਾਂ। ਅੱਜ ਬੱਚਿਆਂ ਨੂੰ ਲੈ ਕੇ ਜਾ ਰਹੇ ਹਾਂ।
ਟ੍ਰੇਨ ਕਿੰਨੇ ਵਜੇ ਦੀ ਸੀ?
ਟ੍ਰੇਨ ਤਾਂ ਟ੍ਰੇਨਾਂ ਦਾ ਕੋਈ ਟਾਈਮ ਨਹੀਂ ਹੈਗਾ। ਟਾਈਮ ਆ ਆ ਰੇ- ਅ, ਆ ਜਿਹੜਾ ਕਿਸਾਨ ਅੰਦੋਲਨ ਕਰਕੇ ਸਾਰੀਆਂ ਟ੍ਰੇਨਾਂ ਦਾ ਕੋਈ ਸਿਸਟਮ ਬਣਿਆ ਨਹੀਂ ਹੈਗਾ, ਨਾ ਕੋਈ ਟਾਈਮ ਨਾਲ ਪਹੁੰਚੀ ਆ ਟ੍ਰੇਨ ਸਟੇਸ਼ਨ।
ਤੁਹਾਡੀ ਕਿੰਨੇ ਵਜੇ ਦੀ ਸੀ ਜਿਹੜੀ ਬੁਕਿੰਗ ਕਰਾਈ ਹੋਈ ਸੀ?
ਸਟੇਸ਼ਨ ਸਾਡੀ ਛ- ਹੈਗੀ ਸਾਢੇ ਛੇ ਵਜੇ ਦੀ ਟ੍ਰੇਨ ਸੀ ਕੋਈ, ਮਤਲਬ ਹਜੇ ਅਸੀਂ ਹਾਂ, ਛੇ ਘੰਟੇ ਲੇਟ ਹੋ ਗਈ ਆ।
ਛੇ ਘੰਟੇ ਲੇਟ ਹੋ ਜੇ ਅਗਰ ਹੋਰ ਲੇਟ ਹੁੰਦੀ ਹੈ, ਪਰਫਾਰਮ ਦੇ ਉੱਤੇ ਫਰਕ ਪੈ ਸਕਦਾ, ਬੱਚੇ ਲੇਟ ਪਹੁੰਚਣਗੇ?
ਐਕਚੁਅਲੀ ਉਹ ਡੈਫੀਨੇਟਲੀ ਹੈਗਾ ਹੀ ਆ। ਜੇ ਬੱਚੇ ਅਸੀਂ ਟਾਈਮ ਨਾਲ ਨਹੀਂ ਪਹੁੰਚਾਂਗੇ, ਬੱਚੇ ਰੈਸਟ ਨਹੀਂ ਕਰਨਗੇ, ਖਾਣਾ ਨਹੀਂ ਟਾਈਮ ਨਾਲ ਖਾਣਗੇ, ਤੇ ਇਸ ਕਰਕੇ ਪਰਫਾਰਮੈਂਸ ਤੇ ਫਰਕ ਪਊਗਾ।
ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਜਸਵੰਤ ਸਿੰਘ ਛਾਪਾ, ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਲੁਧਿਆਣੇ ਦਾ ਇੰਚਾਰਜ ਹਾਂ ਜੀ।
ਛਾਪਾ ਸਾਹਿਬ, ਇਹ ਜਿਹੜੀ ਟੀਮ ਜਾ ਰਹੀ ਹੈ, ਕੀ ਲੱਗਦਾ ਰੇਲਵੇ ਸਟੇਸ਼ਨ ਤੇ ਟ੍ਰੇਨਾਂ ਨਾ ਆਉਣ ਕਾਰਨ ਕਦੋਂ ਕੁ ਤੁਹਾਡੀ ਟ੍ਰੇਨ ਸੀ ਔਰ
ਹਾਂਜੀ, ਸਵੇਰੇ ਪੰਜ ਵਜੇ ਅਸੀਂ ਸਟੇਸ਼ਨ ਤੇ ਆ ਗਏ ਸੀ ਪੂਰੇ ਤੇ ਛੇ ਵਜੇ ਦੀ ਟ੍ਰੇਨ ਸੀ। ਬੱਚੇ ਕੋਈ ਵਿਚਾਰਾ ਮੋਗੇ ਤੋਂ, ਕੋਈ ਪਟਿਆਲੇ ਤੋਂ, ਕੋਈ ਪਠਾਨਕੋਟ ਤੋਂ, ਵੱਖੋ ਵੱਖ ਥਾਂ ਤੋਂ, ਪੂਰੇ Punjab ਦੇ ਬੱਚੇ ਆ ਇਹ ਜਿਹੜੇ ਸਾਡੇ ਕੋਲ ਹੈਗੇ। ਤਕਰੀਬਨ ਡੇਢ ਸੌ ਦੇ ਗੇੜੇ ਬੱਚਾ ਸਾਰਾ ਪੂਰੇ ਸਟੇਸ਼ਨ ਤੇ ਫੈਲਿਆ ਪਿਆ ਡੱਬਿਆਂ ਦੇ ਮੁਤਾਬਕ। ਪਿੱਛੋਂ ਦੁਰਗ ਐਕਸਪ੍ਰੈਸ ਆ ਰਹੀ ਆ, ਇੱਕ ਗੱਡੀ ਪਹਿਲਾਂ ਕੈਂਸਲ ਹੋ ਗਈ, ਫਿਰ ਉਹਦੇ 'ਚ ਸ਼ਿਫਟ ਕਰਤੀਆਂ ਇਹਨਾਂ ਨੇ। ਉਹ ਹੁਣ ਹਜੇ ਪਤਾ ਨਹੀਂ ਲੱਗ ਰਿਹਾ ਉਹ ਕਿੱਥੇ ਕਢਾਈ ਵੀ ਹੈ ਇਹਨਾਂ ਨੇ। ਤੇ ਹੁਣ ਤੁਹਾਡੇ ਸਾਹਮਣੇ ਗਿਆਰਾਂ ਸਾਢੇ ਗਿਆਰਾਂ ਹੋ ਗਏ ਜੀ। ਬਾਕੀ ਅਸੀਂ ਚਾਹੁੰਦੇ ਹਾਂ ਵੀ ਜਿਹੜੇ ਰੇਲਵੇ ਪਟੜੀਆਂ ਤੇ ਲੋਕ ਬੈਠੇ ਨੇ, ਉਹ ਉਹਨਾਂ ਦੀ ਸਰਕਾਰ ਸੁਣੇ ਤੇ ਉਹ ਲੋਕਾਂ ਦੀ ਸੁਣਨ ਤੇ ਜਲਦੀ ਤੋਂ ਜਲਦੀ ਇਹ ਮਸਲਾ ਹੱਲ ਕਰਕੇ ਤੇ ਇਹਨੂੰ ਚਾਲੂ ਕਰਿਆ ਜਾਵੇ ਜੀ।
ਕੀ ਲੱਗਦਾ ਅ, ਜੇ ਜਿਹੜੇ ਬੱਚੇ ਪਰਫਾਰਮ ਕਰਨ ਜਾ ਰਹੇ ਨੇ, ਕਿਤੇ ਨਾ ਕਿਤੇ ਲੇਟ ਹੋ ਰਹੇ ਨੇ, ਪਰਫਾਰਮੈਂਸ 'ਚ ਦਿੱਕਤ ਆ ਸਕਦੀ?
ਬਿਲਕੁਲ, ਜੇ ਹੁਣ ਗੱਡੀ ਇਸ ਤੋਂ ਬਾਅਦ ਲੇਟ ਹੋਣੀ ਸ਼ੁਰੂ ਹੋ ਗਈ ਤਾਂ ਦਿੱਕਤ ਆਊਗੀ ਜੀ।
ਜੀ।
ਫਿਰ ਉੱਥੇ ਸਹੀ ਨੀਂਦ ਨਹੀਂ ਆਉਣੀ, ਰਹਿਣ ਦਾ ਟਿਕਾਣਾ ਸਾਰਾ। ਹੁਣ ਇੱਥੋਂ ਜਾ ਕੇ ਰੈਸਟ ਕਰਨਗੇ, ਫੇਰ ਹੀ ਗਾਹਾਂ ਗੇਮ ਚਲਾ ਪਾਉਣਗੇ ਜੀ। ਪਿਛਲੀ ਵਾਰ ਪਿਛਲੀ ਵਾਰ ਇਹ ਟੀਮ ਸਾਡੀ ਰੌਕਬਾਲ ਦੀ ਛੱਤੀਸਗੜ੍ਹ ਤੋਂ ਗੋਲਡ ਮੈਡਲ ਲੈ ਕੇ ਆਈ ਹੈ ਜੀ, ਜਿਹੜੀ ਹੁਣ ਚੱਲੀ ਆ।
ਕਦੋਂ ਗੇਮ ਗੇਮ ਕਦੋਂ ਹੈਗੀ? ਜੀ।
ਬੜੇ ਨੰਬਰ ਵਨ ਟੀਮ ਆ। ਕਰਾਟੇ ਵਾਲੀ ਵੀ ਗੋਲਡ ਮੈਡਲ ਲੈ ਕੇ ਆਈ ਸੀ। ਇਹਨਾਂ ਨੇ ਆਗਰੇ ਜਾਣਾ ਕਰਾਟੇ ਵਾਲਿਆਂ ਨੇ, ਦੂਜਿਆਂ ਨੇ ਇੱਥੇ ਜਾਣਾਗਾ, ਦਿੱਲੀ ਜਾਣਾ ਜੀ।
ਜੀ।
ਇੱਕ ਦੀ ਅਗਵਾਈ ਐਸ ਪੀ ਸਾਹਿਬ ਕਰ ਰਹੇ ਨੇ, ਧਾਮੀ ਸਾਹਿਬ, ਦੂਜੀ ਦੀ ਦਿਨੇਸ਼ ਰਠੌਰ ਜੀ ਕਰ ਰਹੇ ਆ, ਪੰਕਜ ਜੀ ਕਰ ਰਹੇ ਆ, ਪੰਕਜ ਸਾਹਨੀ ਜੀ ਕੋਚ ਆ ਇਹਨਾਂ ਦੇ ਜੀ।
ਜੀ। ਕੀ ਲੱਗਦਾ ਅ, ਜਿਹੜੀ ਗੇਮ ਹੋਣੀ ਹੈ, ਕੱਲ ਹੋਣੀ ਹੈ?
ਕੱਲ੍ਹ ਤੋਂ ਸ਼ੁਰੂ ਹੈ ਜੀ, ਸਵੇਰ ਤੋਂ।
S M Z news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਚਲੋਟਾ ਦੀ ਰਿਪੋਰਟ।